ਹਾਂਜੀ, ਅੱਜ ਜਿਹੜਾ 26 ਨੂੰ ਟਰੈਕਟਰ ਮਾਰਚ ਕੱਢਿਆ ਤੁਸੀਂ, ਇਹਦਾ ਕੀ ਕਾਰਨ?
ਜਸਬੀਰ ਸਿੰਘ ਡੱਠਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅਸੀਂ ਅੱਜ ਜਿਹੜਾ ਸਾਰੇ ਪੰਜਾਬ ਵੱਲੋਂ ਨਿਕਲਿਆ, ਉਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਵੀ ਜਿਹੜਾ ਅਸੀਂ ਅੱਜ 26/1/2025 ਦਿਨ ਐਤਵਾਰ ਨੂੰ ਬਹੁਤ ਵੱਡਾ ਟਰੈਕਟਰ ਮਾਰਚ, ਜਿਹੜਾ 400-500 ਟਰੈਕਟਰ ਕਰਤਾਰਪੁਰ ਤੋਂ ਚੱਲ ਕੇ ਸੁਭਾਨਪੁਰੋਂ ਟੋਲ ਪਲਾਜ਼ਾ ਜਿਹੜਾ ਢਿੱਲਵਾਂ ਤੇ ਇਸ ਵੇਲੇ ਖੜ੍ਹੇ ਆ, ਕਿਉਂਕਿ ਜਿਹੜੇ ਕਾਲੇ ਕਾਨੂੰਨ ਅਸੀਂ ਦਿੱਲੀ ਤੋਂ 13 ਮਹੀਨੇ ਰਹਿ ਕੇ ਰੱਦ ਕਰਾ ਕੇ ਆਏ ਸੀ, ਉਹ ਫਿਰ ਮੋਦੀ ਸਰਕਾਰ ਉਹਨੂੰ ਦੁਬਾਰਾ ਜਿਹੜਾ ਆ ਲਾਗੂ ਕਰਨ ਦਾ ਜਿਹੜੀ ਕੋਸ਼ਿਸ਼ ਕਰ ਰਹੀ ਆ, ਪਰ ਉਹ ਅਸੀਂ ਨਹੀਂ ਹੋਣ ਦਿਆਂਗੇ। ਭਾਵੇਂ ਮੋਦੀ ਸਰਕਾਰ ਆ, ਭਾਵੇਂ ਭਗਵੰਤ ਮਾਨ ਸਰਕਾਰ ਆ, ਸਾਰੇ ਕਿਸਾਨ ਮਾਰੂ ਆ। ਫਿਰ ਅਸੀਂ ਜਿਹੜੀ MSP ਦੀ ਕਾਨੂੰਨੀ ਗਰੰਟੀ ਮੰਗ ਰਹੇ ਆ, ਕਿਉਂਕਿ ਜਿਹੜਾ ਐਤਕਾਂ 2320 ਰੁਪਈਏ ਝੋਨੇ ਦਾ ਰੇਟ ਸੈਂਟਰ ਸਰਕਾਰ ਨੇ ਬੰਨ੍ਹਿਆ ਸੀ, ਉਹਦੇ ਵਿੱਚ ਬੜੀ ਕਿਸਾਨਾਂ ਦੀ ਵੱਡੀ ਲੁੱਟ ਹੋਈ ਆ। 200 ਤੋਂ 300 ਰੁਪਈਆ ਜਿਹੜਾ ਆ ਉਹਦੇ 'ਚ ਜਿਹੜੀ ਕੱਟ ਲੱਗੀ ਆ।
ਭਾਰਤੀ ਕਿਸਾਨ ਯੂਨੀਅਨ ਪੰਜਾਬ ਸਰਕਾਰ ਮੁਰਦਾਬਾਦ,
ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
BKU ਕਾਦੀਆਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ
ਜਿੰਦਾਬਾਦ। ਜਿੰਦਾਬਾਦ।
ਇਸ ਲਈ ਜਿੰਨਾ ਚਿਰ ਕਾਲੇ ਕਾਨੂੰਨ ਜਿਹੜੇ ਪਹਿਲਾਂ ਲਾਗੂ ਕੀਤੇ ਉਹਨਾਂ ਨੂੰ ਲਾਗੂ ਨਹੀਂ ਹੋਣ ਦਿਆਂਗੇ। MSP ਕਾਨੂੰਨ ਦੀ ਜਿਹੜੀ ਗਰੰਟੀ ਆ, ਉਹ ਜਿੰਨਾ ਚਿਰ ਕਿਸਾਨ ਨੂੰ ਨਾ ਮਿਲੀ, ਕਿਉਂਕਿ ਜਿਹੜਾ ਹਿੰਦੁਸਤਾਨ ਦਾ 140 ਕਰੋੜ ਲੋਕ ਆ, ਉਹਨਾਂ ਦਾ ਕਿਸਾਨ ਜਿਹੜਾ ਢਿੱਡ ਭਰ ਰਹੇ ਆ, ਉਹ ਸਾਡਾ ਜੁੰਮਾ ਲੱਗਾ ਆ। ਪਰ ਮੋਦੀ ਸਰਕਾਰ, ਜਿਹੜਾ ਪੰਜਾਬ ਸਰਕਾਰ ਨੇ ਵੀ ਜਿਹੜੇ ਸਾਡੇ ਕਿਸਾਨ ਉੱਥੇ ਖਨੌਰੀ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਜਿਹੜੇ ਬੈਠੇ ਆ, ਭਗਵੰਤ ਮਾਨ ਹੁਣ ਕਾਫਲਾ ਲੈ ਕੇ ਆਪਣਾ ਜਿਹੜਾ ਉਹ ਦਿੱਲੀ ਜਾ ਪਹੁੰਚਿਆ, ਜਿਹੜੀ ਲਾਮ ਲਸ਼ਕਰ ਲੈ ਕੇ, ਪਰ ਉਹਨੇ ਇਹ ਨਹੀਂ ਸੋਚਿਆ ਕਿ ਮੈਂ ਵੀ ਉਹਨਾਂ ਕਿਸਾਨਾਂ ਨੂੰ ਜਾ ਕੇ ਉਹਨਾਂ ਦੀ ਹਮਾਇਤ ਕਰਾਂ ਔਰ ਮੈਂ ਉਹਨਾਂ ਦੇ ਨਾਲ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਨੂੰ ਮਨਵਾਉਣ ਵਾਸਤੇ। ਜੇ ਕਿਸਾਨ, ਦੇਸ਼ ਦਾ ਕਿਸਾਨ ਮਰ ਗਿਆ ਤੇ ਸਾਰਾ ਜਿੰਨਾ ਭਾਰਤ ਮਰ ਜਾਏਗਾ। ਉਹਦੇ ਵਿੱਚ ਸਾਰੇ ਜਿੰਨੇ ਆਪਾਂ ਕਿਸਾਨ, ਮਜ਼ਦੂਰ, ਵਪਾਰੀ, ਛੋਟਾ, ਚਲੋ ਵੱਡਾ ਵਪਾਰੀ ਨਹੀਂ, ਵੱਡਾ ਵਪਾਰੀ ਜਿਹੜਾ ਅਡਾਨੀ ਅੰਬਾਨੀ ਆ, ਉਹ ਤੇ ਸਾਰੇ ਦੇਸ਼ ਨੂੰ ਲੁੱਟ ਰਹੇ ਆ। ਸਾਰੇ ਜਿਹੜਾ ਸਾਡਾ ਹੁਣ ਇੱਥੇ ਆ ਸਾਡੇ ਜ਼ਿਲ੍ਹੇ ਕਪੂਰਥਲੇ 'ਚੋਂ ਜਿਹੜਾ ਉਹ ਵੱਡਾ ਇੱਕ ਹਾਈਵੇ ਜਿਹੜਾ ਇਹ ਜਾ ਰਿਹਾ ਆ, ਉਹ ਵੀ ਉਹਦੇ ਵਿੱਚ ਸਾਡੀ 25,000 ਜਿਹੜੀ ਏਕੜ ਜਿਹੜੀ ਜ਼ਮੀਨ ਸੀ, ਉਹ ਪੰਜਾਬ ਦੀ ਜਿਹੜੀ ਆ ਤਬਾਹ ਹੋਈ ਆ।
25,000 ਏਕੜ ਜਿਹੜੀ ਉਹਨਾਂ ਨੇ ਮਿੱਟੀ ਜਿਹੜੀ ਪੁੱਟ ਕੇ ਜਿਹੜੀ ਖਰਾਬ ਕੀਤੀ ਆ, 10,000 ਏਕੜ ਜਿਹੜੀ ਨਾਲ ਜ਼ਮੀਨ ਜਿਹੜਾ ਨੀਵੀਆਂ ਜ਼ਮੀਨਾਂ ਦੇ ਨਾਲ ਸੀ ਉਹ ਤਬਾਹ ਹੋ ਗਈ ਹੈ। ਪਰ ਸਾਨੂੰ ਜਿਹੜਾ ਇਹ ਭਾਰਤ ਮਾਲਾ ਜਿਹੜਾ ਪ੍ਰੋਜੈਕਟ ਨਿਕਲ ਰਿਹਾ ਆ, ਪੰਜਾਬ ਦੇ ਲੋਕਾਂ ਨੂੰ ਇਹਦਾ ਕੋਈ ਨਹੀਂ ਫਾਇਦਾ। ਇਹ ਵੱਡਿਆ ਘਰਾਣਿਆਂ ਅਡਾਨੀ ਅੰਬਾਨੀ ਨੇ ਜਿਹੜਾ ਇੱਥੋਂ ਸਾਡੇ ਇੰਡੀਆ 'ਚੋਂ ਖੜ ਕੇ ਅੱਗੇ ਪਾਕਿਸਤਾਨ, ਅੱਗੇ ਯੂਰਪ ਦੇ ਦੇਸ਼ਾਂ 'ਚੋਂ ਜੋੜਨਾ, ਉੱਥੇ ਵੱਡੇ ਵੱਡੇ ਉਹਨਾਂ ਨੇ ਜਿਹੜੇ ਆ ਉਹ ਵਪਾਰ ਕਰਦੇ ਆ। ਇਸ ਕਰਕੇ ਸਾਡੀ ਪੁਰਜ਼ੋਰ ਮੰਗ ਨਹੀਂ, ਚੇਤਾਵਨੀ ਆ, ਜਿੰਨਾ ਚਿਰ ਜਿਹੜਾ ਸਾਡੇ ਕਾਲੇ ਕਾਨੂੰਨ ਜਾਂ ਸਾਡੀਆਂ ਹੋਰ ਜਿਹੜੀਆਂ ਮੰਗਾਂ ਨੇ ਉਹ ਜਿਹੜੀਆਂ ਰੱਦ ਨਾ ਹੋਈਆਂ ਤੇ ਪੰਜਾਬ ਦਾ ਜਿਹੜਾ ਕਿਸਾਨ ਹੈ ਜੁਝਾਰੂ, ਉਹ ਇੱਦਾਂ ਲੜਦਾ ਰਹੇਗਾ। ਉਹ ਜਿਹੜਾ ਅਸੀਂ ਆਪਣਾ ਪ੍ਰੈਸ ਨੋਟ ਲਿਖਿਆ ਆ, ਮੰਗ ਪੱਤਰ ਜਿਹੜਾ ਆ, ਉਹਦਾ ਜਿਹੜਾ ਪਹਿਲਾਂ ਦੇਖੋ ਸਾਰੇ ਪੰਜਾਬ ਦੇ ਵਿੱਚ ਟੀਵੀ 'ਚ ਆਇਆ ਆ ਜਾਂ ਸਾਡੇ ਮੀਡੀਆ ਵੀਰ ਦਾ ਜਿਹੜੇ ਆ ਜਿੰਨੇ ਵੀ ਪੱਤਰਕਾਰ ਆ, ਭਾਵੇਂ ਨੈਸ਼ਨਲ ਮੀਡੀਆ ਜਿਹੜਾ ਆ ਉਹ ਤਾਂ ਨਹੀਂ ਚਲੋ ਸਹੀ ਕੰਮ ਕਰ ਰਿਹਾ। ਇਸ ਕਰਕੇ ਜਿਹੜਾ ਸਾਰੇ ਪੰਜਾਬ ਨੂੰ, ਸਾਰੇ ਭਾਰਤ ਨੂੰ ਆਪਾਂ ਪਹਿਲਾਂ ਹੀ ਉਹ ਮੰਗ ਪੱਤਰ ਹੀ ਆ ਜਿਹੜਾ ਆ, ਅੱਜ ਦੀ ਲੜਾਈ ਨਹੀਂ ਲੜਦੇ, 2019 ਦੀ ਲੜਾਈ ਜਿਹੜੀ ਉਹ ਚੱਲ ਰਹੀ ਆ।
ਪੰਜਾਬ ਸਰਕਾਰ ਸੈਂਟਰ ਸਰਕਾਰ।
ਮੁਰਦਾਬਾਦ, ਮੁਰਦਾਬਾਦ।